ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਆਪਣੇ PR 131 ਵੈਰਾਈਟੀ ਹੈ ਤੇ Supreme 110 ਵੈਰਾਈਟੀ ਹੈ, ਇਹਨਾਂ ਦੇ ਉੱਤੇ ਆਪਾਂ ਨੂੰ ਜਿਹੜੀ ਪਹਿਲੀ ਸਪਰੇਅ ਗੋਭ ਸਮੇਂ, ਯਾਨੀ ਕਿ ਨਿਸਾਰੇ ਤੋਂ ਪਹਿਲਾਂ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ, ਕਿਹੜਾ ਆਪਾਂ ਨੂੰ ਉੱਲੀਨਾਸ਼ਕ ਵਰਤਣਾ ਚਾਹੀਦਾ ਤੇ ਕਿਹੜਾ ਆਪਾਂ ਨੂੰ ਕੀਟਨਾਸ਼ਕ ਗੋਭ ਦੀ ਸੁੰਡੀ ਦੇ, ਪੱਤਾ ਲਪੇਟ ਸੁੰਡੀ ਤੇ ਵਰਤਣਾ ਚਾਹੀਦਾ। ਕਿਉਂਕਿ ਜਿਹੜੇ ਆਪਣੇ ਕਿਸਾਨ ਵੀਰਾਂ ਨੇ ਪੀਲੀ ਫੂਸਾ ਜਾਂ ਫੂਸਾ ਚੁਤਾਲੀ ਜਿਹੜੀਆਂ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਬੀਜੀਆਂ ਸੀ, ਉਹਨਾਂ ਵਿੱਚੋਂ ਨਿਕਲ ਕੇ ਜਿਹੜਾ ਕਿਸਾਨਾਂ ਵੀਰਾਂ ਨੇ ਇਹ ਵੈਰਾਈਟੀਆਂ ਲਾਈਆਂ ਨੇ, ਸੌ ਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਕਿਸਾਨ ਅਜਿਹੇ ਜਿਹੇ ਨੇ ਜਿਨ੍ਹਾਂ ਨੇ ਤਾਂ ਇਹਨਾਂ ਵੈਰਾਈਟੀਆਂ ਨੂੰ ਪਦਾਨ, ਕਲੋਰੋ, ਰੀਜਨ, ਫਰਟੇਰਾ, ਜਿਵੇਂ ਆਪਾਂ ਫੂਸਾ ਚੁਤਾਲੀ ਨੂੰ ਜਾਂ ਹੋਰ ਵੈਰਾਈਟੀਆਂ ਨੂੰ ਪਾਉਂਦੇ ਹਾਂ, ਤਕਰੀਬਨ ਹੀ ਉਹ ਚੀਜ਼ਾਂ ਜਾਂ ਉਹ ਦਾਣੇਦਾਰ ਜ਼ਹਿਰ ਜ਼ਰੂਰ ਪਾਏ ਨੇ। ਕਿਉਂਕਿ ਜਿਹੜੀ ਇਹ ਵੈਰਾਈਟੀਆਂ, ਦੋਨੇ ਵੈਰਾਈਟੀਆਂ ਨੇ ਘੱਟ ਆਪਣਾ ਖਰਚਾ ਤੇ ਵੱਧ ਝਾੜ ਦੇਣ ਵਾਲੀਆਂ ਵੈਰਾਈਟੀਆਂ ਨੇ, ਇੱਕ ਦਰਮਿਆਨੇ ਸਮੇਂ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ ਨੇ। ਇਹਨਾਂ ਦੇ ਵਿੱਚ ਆਪਾਂ ਨੂੰ ਕੋਈ ਬਹੁਤੇ ਉੱਲੀਨਾਸ਼ਕ, ਬਹੁਤੇ ਕੀਟਨਾਸ਼ਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜਿਹੜੀ ਆਪਣੀ ਪੀ ਇੱਕ ਸੌ ਇਕੱਤੀ ਵੈਰਾਈਟੀ ਹੈ, ਜਿੰਨੇ ਵੀ ਹੁਣ ਆਪਣੇ ਝੂਲਸ ਰੋਗ ਦੇ ਆਪਣੇ ਜਿਵੇਂ ਫੂਸਾ ਚੁਤਾਲੀ ਨੂੰ ਝੂਲਸ ਰੋਗ ਪੈਂਦਾ ਸੀ ਜਾਂ ਹੋਰ ਵੈਰਾਈਟੀਆਂ ਨੂੰ ਜਿਵੇਂ ਪੀ ਇੱਕ ਸੌ ਚੌਦਾਂ ਵੈਰਾਈਟੀਆਂ ਨੂੰ ਆਪਣਾ ਝੂਲਸ ਰੋਗ ਪੈਂਦਾ ਸੀ ਜਾਂ ਹੋਰ ਜਿੰਨੇ ਵੀ ਇਹ ਬੈਕਟੀਰੀਆ ਨੇ ਝੂਲਸ ਰੋਗ ਵਾਲੇ ਉੱਲੀ ਦੇ, ਇਹ ਤਕਰੀਬਨ ਜਿਹੜੀ ਪੀ ਇੱਕ ਸੌ ਇਕੱਤੀ ਵੈਰਾਈਟੀ ਉਹਨਾਂ ਨੂੰ ਆਪਣਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ। ਇਹਦੇ ਵਿੱਚ ਆਪਾਂ ਨੂੰ ਕੋਈ ਝੂਲਸ ਰੋਗ ਦੀ ਬਿਮਾਰੀ ਜਾਂ ਕੋਈ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇਹ ਆਪਣੀ ਬਹੁਤ ਵਧੀਆ ਵੈਰਾਈਟੀ ਹੈ। ਹਰੇਪਨ ਯਾਨੀ ਕਿ ਪੱਕਣ ਤੱਕ ਹਰੇਪਨ ਦੇ ਵਿੱਚ ਰਹਿੰਦੀ ਹੈ ਦੋਨੋਂ ਵੈਰਾਈਟੀਆਂ, ਤੇ ਉਹਨਾਂ ਥੋੜ੍ਹੇ ਕੁ ਹਾਈਟ ਘੱਟ ਹੁੰਦੀ ਹੈ ਪੀ ਇੱਕ ਸੌ ਇਕੱਤੀ ਵੈਰਾਈਟੀ ਦੀ, ਜਿਹੜੀ Supreme ਇੱਕ ਸੌ ਦਸ ਵੈਰਾਈਟੀ ਥੋੜ੍ਹੀ ਕੁ ਹਾਈਟ ਜ਼ਿਆਦਾ ਹੁੰਦੀ ਹੈ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਕੀਟਨਾਸ਼ਕ, ਕਿਹੜੀ ਉੱਲੀਨਾਸ਼ਕ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ ਝੋਨੇ ਦੇ ਨਿਸਾਰੇ ਤੋਂ ਪਹਿਲਾਂ ਗੋਭ ਸਮੇਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਆਪਾਂ ਨੂੰ ਨਿਸਾਰੇ ਤੋਂ ਪਹਿਲਾਂ ਪਹਿਲਾਂ ਇੱਕ ਵਾਰ, ਕਿਉਂਕਿ ਮੌਸਮ ਦੇ ਹਿਸਾਬ ਦੇ ਨਾਲ ਵੈਸੇ ਇਹਨਾਂ ਵੈਰਾਈਟੀਆਂ ਨੂੰ ਬਿਮਾਰੀਆਂ, ਜੇਕਰ ਆਪਣਾ ਪਾਣੀ ਦਾ ਪ੍ਰਬੰਧ ਸਹੀ ਹੈ, ਆਪਾਂ ਯੂਰੀਆ ਖਾਦ ਵੀ ਸਹੀ ਸਮੇਂ ਪੂਰੀ ਕਰਤੀ ਜਾਂ ਹੋਰ ਆਪਾਂ ਜਿਹੜਾ ਝੋਨੇ ਨੂੰ ਜਿਵੇਂ ਗਰੋਥ ਪ੍ਰਮੋਟਰ ਕਈ ਕਿਸਾਨ ਵੀਰ ਪਾਈ ਹੁੰਦੇ, ਇਹਨਾਂ ਵੈਰਾਈਟੀਆਂ ਨੂੰ ਵੀ ਜ਼ਰੂਰਤ ਨਹੀਂ ਹੁੰਦੀ, ਜਾਂ ਹੋਰ ਕੋਈ ਗਰੋਥ ਪ੍ਰਮੋਟਰ ਫਟਾਰ ਕਰਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਬਾਜ਼ਾਰ ਵਿੱਚੋਂ ਮਿਲਦੇ ਨੇ, ਜੇਕਰ ਉਹ ਇਹਨਾਂ ਚੀਜ਼ਾਂ ਵਿੱਚੋਂ ਪਾਉਂਦੇ ਨੇ ਤਾਂ ਫਿਰ ਇਹਨਾਂ ਜਿਹੜੇ ਆਪਾਂ ਬਿਮਾਰੀਆਂ ਦਾ ਆਪਾਂ ਨੂੰ ਅਟੈਕ ਦੇਖਣ ਨੂੰ ਮਿਲ ਸਕਦਾ। ਬਾਕੀ ਜੇਕਰ ਆਪਾਂ ਸਹੀ ਆਪਾਂ ਇਹਨਾਂ ਦੀ ਪ੍ਰਬੰਧ, ਪਾਣੀ ਦਾ ਪ੍ਰਬੰਧ, ਯੂਰੀਆ ਦਾ ਸਹੀ ਪ੍ਰਬੰਧ ਆਪਾਂ ਸਹੀ ਸਮੇਂ ਪਾਉਣੇ ਆ, ਤਾਂ ਇਹਨਾਂ ਵੈਰਾਈਟੀਆਂ ਦੇ ਵਿੱਚ ਇਕੱਲੀ ਯੂਰੀਆ, ਜ਼ਿੰਕ, ਪੋਟਾਸ਼ ਪਾ ਕੇ ਹੀ ਆਪਾਂ ਇੱਕ ਸਪਰੇਅ ਜਾਂ ਵੱਧ ਤੋਂ ਵੱਧ ਦੋ ਸਪਰੇਆਂ ਨਾਲ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਕੋਈ ਆਪਾਂ ਨੂੰ ਕੋਈ ਮਹਿੰਗੀਆਂ ਸਪਰੇਹਾਂ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਆਪਾਂ ਜਿਹੜੀਆਂ ਸਹੀ ਸਪਰੇਹਾਂ, ਜਿਹੜੀ ਆਪਾਂ ਨੂੰ ਆਪਣੇ ਸਹੀ ਰੇਟਾਂ 'ਤੇ ਨਾ ਬਹੁਤਾ ਖਰਚਾ ਹੁੰਦਾ ਤੇ ਆਪਾਂ ਨੂੰ ਰਿਜ਼ਲਟ ਵੀ ਉਹਨਾਂ ਦਾ ਫੁੱਲ ਮਿਲਦਾ। ਇਸ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਜਿਹੜੀ ਕੀਟਨਾਸ਼ਕ ਆਪਾਂ ਨੂੰ ਸਪਰੇਅ ਕਿਹੜੀ ਕਰਨੀ ਚਾਹੀਦੀ ਹੈ। ਕੀਟਨਾਸ਼ਕ ਵੇਖੋ, ਜਿਹੜੀਆਂ ਆਪਾਂ ਸਿੰਥੈਟਿਕ ਜ਼ਹਿਰ ਨੇ, ਜਿਵੇਂ ਆਪਾਂ ਡੈਲਟਾ ਮੈਥਰਿਨ, ਸਾਈਪਰਮੈਥਰਿਨ, ਜਿਵੇਂ ਆਪਾਂ ਪਿਛਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ ਵੀ ਇਹਨਾਂ ਸਪਰੇਹਾਂ ਨੂੰ ਆਪਾਂ ਖੇਤਾਂ ਦੇ ਵਿੱਚ ਨਹੀਂ ਕਰਨੀਆਂ, ਕਿਉਂਕਿ ਥੋੜ੍ਹੀਆਂ ਸਸਤੀਆਂ ਮਿਲਦੀਆਂ ਨੇ ਕਿ ਕੰਟੈਕਟ ਬੇਸ ਹੁੰਦੀਆਂ ਨੇ। ਇਹਨਾਂ ਦਾ ਕੋਈ ਆਪਾਂ ਨੂੰ ਲੰਮੇ ਸਮੇਂ ਦਾ ਕੋਈ ਅਸਰ ਨਹੀਂ ਰਹਿੰਦਾ, ਇੱਕ ਆਪਣੇ ਫਸਲ 'ਤੇ ਵੀ ਕੋਈ ਬਹੁਤਾ ਇਸ ਦਾ ਰਿਜ਼ਲਟ ਨਹੀਂ ਰਹਿੰਦਾ। ਇਹਦੇ ਕਰਨ ਦੇ ਨਾਲ ਜਿਹੜਾ ਆਪਣਾ ਤੇਲੇ ਦੀ ਸਮੱਸਿਆ ਜ਼ਿਆਦਾ ਆਉਂਦੀ ਏ, ਜ਼ਿਆਦਾ ਸੰਖਿਆ ਦੇ ਵਿੱਚ ਆਉਂਦੀ, ਇਹ ਤੇਲੇ ਦੇ ਵਿੱਚ ਇੱਕ ਟੌਨਿਕ ਦੇ ਤੌਰ 'ਤੇ ਕੰਮ ਕਰਦਾ, ਯਾਨੀ ਕਿ ਤੇਲੇ ਦੀ ਜਿਹੜੀ ਸੰਖਿਆ ਨੂੰ ਬਹੁਤ ਜ਼ਿਆਦਾ ਵਧਾਉਂਦਾ।
ਯਾਨੀ ਕਿ ਇੱਕ ਟੇਲੇ ਦਾ ਟੌਨਿਕ ਦੇ ਤੌਰ ਤੇ ਕੰਮ ਕਰਦਾ। ਇਹ ਆਪਾਂ ਸਪਰੇਹਾਂ ਬਿਲਕੁਲ ਨਹੀਂ ਵਰਤਣੀਆਂ, ਡੈਲਟਾ ਮੈਥਰਿਨ, ਸਾਈਪਰਮੈਥਰਿਨ ਜਾਂ ਲੈਮਡਾ ਆਪਣੇ ਹੋ ਗਈ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਕੀਟਨਾਸ਼ਕ ਵਰਤਣੀ ਹੈ, ਜੇ ਆਪਾਂ ਮੋਟਾਰ ਵਰਤ ਸਕਦੇ ਹਾਂ ਪਝੱਤਰ ਪਰਸੈਂਟ ਵਾਲੀ, ਜਾਂ ਇਹਦੇ ਵਿੱਚ ਆਪਾਂ ਦੋਨੋਂ ਧਾਨੁਕਾ ਕੰਪਨੀ ਦੇ ਆਉਂਦੀਆਂ ਨੇ, ਕੈਲਡਨ ਪੰਜਾਹ ਪਰਸੈਂਟ ਐਸ ਪੀ 'ਚ ਆਉਂਦੀ ਹੈ, ਜਿਹੜੀ ਵੀ ਸਿਸਟੈਮਿਕ ਤੇ ਕੰਟੈਕਟ ਬੇਸ ਤੇ ਵੀ ਕੰਮ ਕਰਦੀ ਹੈ। ਇਸ ਤੋਂ ਬਾਅਦ ਆਪਾਂ ਫੇਮ ਵਰਤ ਸਕਦੇ ਹਾਂ ਵੀਹ ਤੋਂ ਪੱਚੀ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਫਿਰ ਆਪਾਂ ਟਕੋਮੀ ਵਰਤ ਸਕਦੇ ਹਾਂ ਸੱਠ ਗ੍ਰਾਮ ਆਪਾਂ ਪ੍ਰਤੀ। ਉਸ ਤੋਂ ਬਾਅਦ ਆਪਣੀ ਕੋਰਾਜਨ ਕੋਰਾਜਨ ਵਰਤ ਸਕਦੇ ਹਾਂ, ਜਾਂ ਹੋਰ ਕੋਈ ਵਧੀਆ ਟੈਕਨੀਕਲ ਵੀ ਆਪਾਂ ਵਰਤ ਸਕਦੇ ਹਾਂ। ਸਿੰਥੈਟਿਕ ਜ਼ਹਿਰ ਜਿਹੜੇ ਆਪਣੇ ਮੈਥਰਿਨ ਗਰੁੱਪ ਆਪਾਂ ਨਹੀਂ ਖੇਤਾਂ ਦੇ ਵਿੱਚ ਵਰਤਣੇ। ਇਹ ਤੁਸੀਂ ਜਿਹੜਾ ਇਹਨਾਂ ਵਿੱਚੋਂ ਜਿਹੜੀ ਮਰਜ਼ੀ ਆਪਾਂ ਡੋਜ਼, ਆਪਾਂ ਦਵਾਈ, ਆਪਾਂ ਕੀਟਨਾਸ਼ਕ ਵਰਤ ਸਕਦੇ ਹਾਂ। ਬਾਕੀ ਵਰਤਣੀ ਆਪਾਂ ਇਹੋ ਸਿੰਥੈਟਿਕ ਪਲੱਸ ਆਪਾਂ ਕੰਟੈਕਟ ਬੇਸ ਜਾਂ ਆਪਾਂ ਸਿਸਟੈਮਿਕ ਆਪਾਂ ਵਰਤ ਸਕਦੇ ਹਾਂ, ਤੇ ਆਪਾਂ ਜਿਹੜਾ ਸਿੰਥੈਟਿਕ ਜ਼ਹਿਰ ਨਹੀਂ ਵਰਤਣੇ। ਤੇ ਇਸ ਤੋਂ ਬਾਅਦ ਆਪਣੀ ਜਿਹੜੀ ਗੱਲ ਆਉਂਦੀ ਹੈ ਆਪਣੀ ਉੱਲੀ ਰੋਗ ਦੀ, ਇਹਨਾਂ ਜਿਹੜੀਆਂ ਦੋਨੋਂ ਵੈਰਾਈਟੀਆਂ ਦੇ ਵਿੱਚ ਆਪਾਂ ਪਹਿਲਾਂ ਵੀ ਕਿਹਾ ਕਿ ਇਹਨਾਂ ਵਿੱਚ ਜੇਕਰ ਯੂਰੀਆ ਤੇ ਪਾਣੀ ਦਾ ਪ੍ਰਬੰਧ ਸਹੀ ਹੈ, ਜਿਹੜੇ ਉੱਲੀ ਰੋਗ ਬਹੁਤ ਘੱਟ ਪੈਂਦੇ ਨੇ। ਜੇਕਰ ਪੈਂਦੇ ਵੀ ਤੇ ਆਪਣੇ ਤਕਰੀਬਨ ਆਪਣੀਆਂ ਗਲਤੀਆਂ ਕਾਰਨ ਆਪਣੇ ਆਪਣੇ ਖੇਤਾਂ ਦੇ ਵਿੱਚ ਬਿਮਾਰੀਆਂ ਆ ਸਕਦੀਆਂ। ਜੇ ਜ਼ਿਆਦਾ ਆਪਾਂ ਰੇਹਾਂ ਸਪਰੇਹਾਂ, ਜ਼ਿਆਦਾ ਇਹ ਵਾਧੂ ਦੇ ਪ੍ਰੋਡਕਟ ਪਾਵਾਂਗੇ, ਫਿਰ ਬਿਮਾਰੀਆਂ ਦਾ ਹਮਲਾ ਹੋ ਸਕਦਾ। ਜੇਕਰ ਆਪਾਂ ਉੱਲੀ ਰੋਗ ਦੀਆਂ ਆਪਾਂ ਗੱਲ ਕਰਦੇ ਨਾ, ਜਿਹੜੀਆਂ ਦੋਨੋਂ ਵੈਰਾਈਟੀਆਂ ਦੇ ਵਿੱਚ ਆਪਾਂ ਨੂੰ ਕੋਈ ਵੀ ਜਿਵੇਂ ਕਸਟੋਡੀਆ ਹੋ ਗਿਆ ਜਾਂ ਮਿਸਟਾ ਟੌਪ ਹੋ ਗਿਆ, ਇਹਨਾਂ ਦੀ ਜਿਹੜੀ ਵਰਤਣ ਦੀ ਜ਼ਰੂਰਤ ਨਹੀਂ ਪੈਂਦੀ। ਇਹਨਾਂ ਦੇ ਵਿੱਚ ਆਪਾਂ ਤਿੰਨ ਤੋਂ ਚਾਰ ਤੁਹਾਡੇ ਨਾਲ ਤੁਹਾਡੇ ਨਾਲ ਟੈਰੀਆਂ ਟੈਕਨੀਕਾਂ ਸਾਂਝੇ ਕਰਦੇ ਹਾਂ, ਜਿਨ੍ਹਾਂ ਦੇ ਇਹਨਾਂ ਵੈਰਾਈਟੀਆਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਹੈ। ਪਿਛਲੇ ਸਾਲ ਆਪਾਂ ਇਹਨਾਂ ਚੀਜ਼ਾਂ ਦੇ ਤਜਰਬੇ ਕੀਤੇ ਹੋਏ ਨੇ। ਸਭ ਤੋਂ ਪਹਿਲਾਂ ਆਉਂਦਾ ਜੀ ਹੈਗਜ਼ਾ ਕੋਨਾਜੋਲ, ਜਿਹੜੀ ਪੰਜ ਪਰਸੈਂਟ ਦੇ ਵਿੱਚ ਵੀ ਆਉਂਦੀ ਹੈ, ਜਿਹੜੀ ਆਪਾਂ ਚਾਰ ਸੌ ਐਮ ਐਲ ਪਾਉਣੇ ਆ, ਤੇ ਜਿਹੜੀ ਇੱਕ ਆਉਂਦੀ ਐਪਿਕ ਦੇ ਨਾਮ ਤੇ, ਜਿਹਦੇ ਵਿੱਚ ਪਝੱਤਰ ਪਰਸੈਂਟ ਡਬਲਯੂ ਜੀ ਆਪਣੇ ਹੈਗਜ਼ਾ ਕੋਨਾਜੋਲ ਹੁੰਦੀ ਹੈ। ਤੇ ਇਹ ਜਿਹੜੀ ਆਪਣੀ ਹੈਗਜ਼ਾ ਕੋਨਾਜੋਲ ਆਪਾਂ ਬਹੁਤ ਵਧੀਆ ਇੱਕ ਸਿਸਟੈਮਿਕ ਉੱਲੀਨਾਸ਼ਕ ਹੈ, ਇੱਕ ਸਸਤਾ ਤੇ ਆਪਣਾ ਵਧੀਆ ਉੱਲੀਨਾਸ਼ਕ ਹੈ। ਇਹ ਆਪਣੇ ਜਿਹੜੇ ਝੋਨੇ ਦੇ ਉੱਤੇ ਸ਼ੀਤ ਬਲਾਈਟ, ਸ਼ੀਤ ਰੋਟ ਤੇ ਆਪਣੇ ਲੀਫ ਸਪੋਟ ਤੇ ਕੰਮ ਕਰਦਾ। ਇਹ ਤਿੰਨਾਂ ਬਿਮਾਰੀਆਂ ਤੇ ਆਪਣੇ ਜਿਹੜਾ ਹੈਗਜ਼ਾਕੋਨਾਜ਼ੋਲ ਦਾ ਬਹੁਤ ਵਧੀਆ ਕੰਮ ਹੈ। ਇਹ ਆਪਣੇ ਸਿਸਟੈਮਿਕ, ਇਹ ਆਪਣੇ ਬਿਮਾਰੀ ਆਉਣ ਤੋਂ ਪਹਿਲਾਂ ਆਪਾਂ ਆਪਾਂ ਪ੍ਰੋਟੈਕਸ਼ਨ ਵਾਸਤੇ ਵਰਤ ਸਕਦੇ ਹਾਂ। ਜੇਕਰ ਬਿਮਾਰੀ ਆਪਣੇ ਖੇਤ ਵਿੱਚ ਲੱਛਣ ਦਿਖਾਈ ਦਿੰਦੇ ਨੇ ਤੇ ਆਪਾਂ ਉਦੋਂ ਵੀ ਇਸ ਨੂੰ ਆਪਾਂ ਵਰਤ ਸਕਦੇ ਹਾਂ। ਇਹ ਉੱਲੀ ਰੋਗ ਤੋਂ ਬਚਾਉਂਦਾ ਤੇ ਆਉਣ ਵਾਲੀ ਉੱਲੀ ਰੋਗ ਤੋਂ ਵੀ ਫਸਲ ਨੂੰ ਬਚਾਉਂਦਾ। ਇੱਕ ਬਹੁਤ ਵਧੀਆ ਤੇ ਸਸਤਾ ਉੱਲੀਨਾਸ਼ਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹ ਵਰਤਣਾ ਜੀ, ਜੇ ਆਪਾਂ ਵਰਤਣਾ ਚਾਹੁੰਦੇ। ਜੇਕਰ ਆਪਾਂ ਥੋੜ੍ਹੇ ਕੁ ਹੋਰ ਆਪਾਂ ਟੈਕਨੀਕਲ ਜਾਂ ਕੰਬੀਨੇਸ਼ਨ ਬਾਰੇ ਇਹ ਜਾਣਨਾ ਚਾਹੁੰਦੇ ਹਾਂ, ਤਾਂ ਇਸ ਤੋਂ ਬਾਅਦ ਆਪਣਾ ਆਉਂਦਾ ਜੀ ਟੈਬੂਕੋਨਾਜ਼ੋਲ, ਪੱਚੀ ਪੁਆਇੰਟ ਨੌ ਈਸੀ ਦੇ ਵਿੱਚ ਆਉਂਦਾ। ਇੱਕ ਟਰਾਈਜ਼ੋਲ ਗਰੁੱਪ ਦੇ ਉੱਲੀਨਾਸ਼ਕ ਨੇ। ਇਹ ਆਪਣਾ ਸ਼ੀਤ ਬਲਾਈਟ, ਭੂਰੇ ਧੱਬਿਆਂ ਦਾ ਰੋਗ ਤੇ ਬਲਾਸਟ ਤੇ ਕੰਮ ਕਰਦਾ, ਤੇ ਇਹ ਆਪਣਾ ਬਰਾਊਨ ਸਪੋਟ ਤੇ, ਜਿਵੇਂ ਆਪਣਾ ਭੂਰੇ ਧੱਬਿਆਂ ਦਾ ਰੋਗ ਹੈਗਾ ਬਰਾਊਨ ਸਪੋਟ ਤੇ ਬਲਾਸਟ ਤੇ ਕੰਮ ਕਰਦਾ। ਇਹ ਫੰਗਸ ਦੀ ਜਿਹੜੀ ਸੈੱਲ ਵਾਲ ਦੀ ਪ੍ਰਕਿਰਿਆ, ਉਹਨੂੰ ਜਿਹੜੀ ਸੈੱਲ ਵਾਲ ਦੀ ਬਣਨ ਦੀ ਪ੍ਰਕਿਰਿਆ ਨੂੰ ਰੋਕਦਾ, ਜਿਸ ਨਾਲ ਜਿਹੜਾ ਆਪਣਾ ਉੱਲੀ ਦਾ ਫੰਗਸ ਦਾ ਵਾਧਾ ਰੁਕ ਜਾਂਦਾ ਤੇ ਜਿਹੜੀ ਇਹ ਫਸਲ ਨੂੰ ਹਰੀ ਭਰੀ ਰੱਖਦਾ ਐਂਡ ਤੱਕ, ਪੱਕਣ ਤੱਕ। ਇਹ ਟੈਬੂਕੋਨਾਜ਼ੋਲ, ਆਪਾਂ ਟੈਬੂਕੋਨਾਜ਼ੋਲ ਵਰਤ ਸਕਦੇ ਹਾਂ। ਇਸ ਤੋਂ ਪਹਿਲਾਂ ਆਪਾਂ ਹੈਗਜ਼ਾਕੋਨਾਜ਼ੋਲ ਵਰਤ ਸਕਦੇ ਹਾਂ।
ਤੇ ਇਸ ਤੋਂ ਬਾਅਦ ਜੇਕਰ ਆਪਾਂ ਕੰਬੀਨੇਸ਼ਨ ਦੀ ਗੱਲ ਕਰੀਏ, ਜੇ ਪ੍ਰਕਾਰ ਕੰਬੀਨੇਸ਼ਨ ਕਰਨਾ ਚਾਹੁੰਦੇ ਆ, ਇਹ ਵੀ ਆਪਣੇ ਸਸਤੇ ਕੰਬੀਨੇਸ਼ਨ ਨੇ, ਕੋਈ ਪੰਜ ਸੌ ਸੱਤ ਸੌ ਹਜ਼ਾਰ ਵਾਲੇ ਨਹੀਂ ਆਪਾਂ ਕਰਨੇ ਇਹਨਾਂ ਵੈਰਾਈਟੀਆਂ ਦੇ ਵਿੱਚ। ਇਸ ਤੋਂ ਬਾਅਦ ਆਪਣਾ ਟੈਬੂਕੋਨਾਜ਼ੋਲ ਪਲੱਸ ਐਜੋਕਸੋਸਟ੍ਰੋਬਿਨ, ਇਹ ਆਪਣਾ ਕਸਟੋਡੀਆ ਵਾਲਾ ਟੈਕਨੀਕਲ ਹੈ, ਪਰ ਆਪਾਂ ਕਸਟੋਡੀਆ ਨਹੀਂ ਲੈਣੀ ਕਿਉਂਕਿ ਉਹ ਥੋੜ੍ਹੀ ਕੁ ਮਹਿੰਗੀ ਮਿਲਦੀ ਏ। ਇਸੇ ਦੋਨੇ ਟੈਕਨੀਕਲ ਆਪਣੇ ਬਾਜ਼ਾਰ ਦੇ ਵਿੱਚੋਂ ਹੋਰ ਕੰਪਨੀਆਂ ਦੇ ਮਿਲ ਜਾਂਦੇ ਨੇ ਆਪਣੇ, ਜਿਨ੍ਹਾਂ ਦੇ ਵਿੱਚ same technical tebuconazole plus azoxystrobin group, ਯਾਨੀ ਕਿ ਗਿਆਰਾਂ ਪਰਸੈਂਟ। ਇਹ ਦੋਵੇਂ ਟੈਕਨੀਕਲ ਆਪਾਂ ਨੂੰ ਇੱਕ ਗਿਆਰਾਂ ਬਾਰਾਂ ਸੌ ਦੇ ਵਿੱਚ, ਜਿਹੜਾ ਕਿ ਆਪਾਂ ਨੂੰ ਪੰਜ ਕਿੱਲਿਆਂ ਦੇ ਵਿੱਚ ਆਪਣਾ ਪੈਣਾ ਹੁੰਦਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ ਸਪਰੇਅ ਕਰਨੀ, ਉਸ ਦੀ ਵੀ ਆਪਾਂ ਵੀਡੀਓ ਪਾਵਾਂਗੇ ਵੀ ਆਪਾਂ ਨੂੰ ਕਿੰਨੇ ਦੀ ਸਪਰੇਅ ਪਈ ਹੈ। ਇਹ ਆਪਾਂ ਨੂੰ ਗਿਆਰਾਂ ਬਾਰਾਂ ਸੌ ਦੇ ਵਿੱਚ ਵਿੱਚ ਆਪਾਂ ਨੂੰ ਇਹ ਟੈਕਨੀਕਲ, ਦੋਨੋਂ ਟੈਕਨੀਕਲ ਕਿਸੇ ਹੋਰ ਕੰਪਨੀ ਦੇ ਆਪਾਂ ਨੂੰ ਮਿਲ ਸਕਦੇ ਨੇ, ਤੇ ਕਸਟੋਡੀਆ ਕਿਉਂਕਿ ਉਹ ਜ਼ਿਆਦਾ ਮਹਿੰਗਾ ਪੈਂਦਾ, ਉਹ ਆਪਾਂ ਨਹੀਂ ਵਰਤਣਾ। ਇਹ ਆਪਾਂ ਜੇਕਰ ਗੱਲ ਕਰੀਏ ਵੀ ਇਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਕਿਵੇਂ ਆ, ਇਹ ਜਿਹੜਾ ਇਹ ਟੈਬੂਕੋਨਾਜ਼ੋਲ ਦਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਇਸ ਕਿਸ ਤਰ੍ਹਾਂ ਕੰਮ ਕਰਦਾ, ਤੇ ਇਹਦੇ ਵਿੱਚ ਜਿਹੜਾ ਆਪਣਾ ਟੈਕਨੀਕਲ ਆ ਗਿਆ ਇਜੋਕਸੀਸਟ੍ਰੋਬਿਨ ਗਿਆਰਾਂ ਪਰਸੈਂਟ ਦੇ ਵਿੱਚ। ਇਜੋਕਸੀਸਟ੍ਰੋਬਿਨ ਜਿਹੜਾ ਕੰਮ ਕਰਨ ਦਾ ਤਰੀਕਾ, ਇਹ ਇੱਕ ਆਪਣਾ ਸਟ੍ਰੋਬਿਲੂਰਨ ਗਰੁੱਪ ਦਾ ਆਪਣਾ ਇੱਕ ਉੱਲੀਨਾਸ਼ਕ ਹੈ, ਤੇ ਇਹ ਜਿਹੜਾ ਇੱਕ ਸਿਸਟੈਮਿਕ ਉੱਲੀਨਾਸ਼ਕ ਹੈ, ਯਾਨੀ ਕਿ ਆਪਣੇ ਪੱਤਿਆਂ ਦੇ ਵਿੱਚ ਸਮਾ ਕੇ, ਪੱਤਿਆਂ ਦੇ ਵਿੱਚ, ਬੂਟੇ ਦੇ ਵਿੱਚ ਹੋ ਕੇ ਕੰਮ ਕਰਦਾ ਉੱਲੀਨਾਸ਼ਕ ਦੇ। ਜਿਹੜੇ ਬਿਮਾਰੀਆਂ ਦਾ, ਜਿਹੜੀ ਕਿਹੜੀ ਬਿਮਾਰੀਆਂ ਨੂੰ ਰੋਕਦਾ ਆਪਣੇ ਝੋਨੇ ਦੀ ਫਸਲ ਦੇ ਵਿੱਚ, ਇਹ ਆਪਣੇ ਬਲਾਸਟ ਤੇ ਆਪਣੇ ਸ਼ੀਤ ਬਲਾਸਟ ਤੇ ਕੰਮ ਕਰਦਾ, ਕਿਉਂਕਿ ਆਪਣੇ ਝੋਨੇ ਦੇ ਵਿੱਚ ਅਕਸਰ ਹੀ ਆਪਾਂ ਦੇਖਦੇ ਹਾਂ, ਜ਼ਿਆਦਾ ਆਪਣੇ ਝੋਨੇ ਦੇ ਵਿੱਚ ਸ਼ੀਤ ਬਲਾਸਟ ਦੀ ਜ਼ਿਆਦਾ ਸ਼ੀਥ ਬਲਾਸਟ ਦੀ ਜ਼ਿਆਦਾ ਸਮੱਸਿਆ ਆਉਂਦੀ, ਜਾਂ ਆਪਾਂ ਜੇਕਰ ਪਾਣੀ ਦਾ ਪ੍ਰਬੰਧ ਸਹੀ ਹੈ, ਆਪਣੇ ਵੱਟ ਬੰਨੇ ਸਾਫ਼ ਨੇ, ਜ਼ਿਆਦਾ ਆਪਣੇ ਵੱਟਾਂ ਬੰਨਿਆਂ ਤੇ ਘਾਹ ਆਪਣਾ ਜ਼ਿਆਦਾ ਕੱਖ ਨਹੀਂ ਹੈਗੇ, ਫਿਰ ਬਿਮਾਰੀ ਘੱਟ ਆਉਂਦੀ। ਜੇਕਰ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਆਪਣੇ ਪਾਣੀ ਜ਼ਿਆਦਾ ਭਰ ਕੇ ਲਾਉਂਦੇ ਆਪਾਂ ਪਾਣੀ ਝੋਨੇ ਨੂੰ ਹਵਾ ਨਹੀਂ ਲਵਾਈ, ਫਿਰ ਇਹ ਬਿਮਾਰੀਆਂ ਦਾ ਅਟੈਕ ਆ ਸਕਦਾ। ਤੇ ਇਹ ਉੱਲੀ ਰੋਗ ਨੂੰ ਕੰਟਰੋਲ ਕਰਦਾ ਜਿਹੜਾ ਆਪਣਾ ਇਜੋਕਸੋਸਟ੍ਰੋਬਿਨ ਗਰੁੱਪ ਹੈ, ਬਹੁਤ ਵਧੀਆ ਆਪਣਾ ਟੈਕਨੀਕਲ ਹੈ ਤੇ ਉੱਲੀ ਪੈਣ ਤੋਂ ਵੀ ਬਚਾਉਂਦਾ। ਇਹ ਫਸਲਾਂ ਨੂੰ ਹਰੀ ਭਰੀ ਰੱਖਦਾ। ਇਸ ਦਾ ਜਿਹੜਾ ਇੱਕ ਵੱਡੀ ਖਾਸੀਅਤ ਹੈ ਕਿ ਜਿਹੜਾ ਆਪਣਾ ਝੋਨੇ ਦੇ ਝੰਡੇ ਪੱਤੇ ਨੂੰ ਜ਼ਿਆਦਾ ਲੰਮੇ ਸਮੇਂ ਤੱਕ ਹਰਾ ਰੱਖਦਾ, ਜਿਸ ਨਾਲ ਜੇਕਰ ਬੂਟਾ ਆਪਣਾ ਜ਼ਿਆਦਾ ਹਰੇਪਣ ਦੇ ਵਿੱਚ ਜ਼ਿਆਦਾ ਸਮੇਂ ਲੰਮੇ ਸਮੇਂ ਤੱਕ ਰਹੇਗਾ ਤੇ ਉਹਦੇ ਵਿੱਚ ਜਿਹੜੀ ਫੋਟੋਸਿੰਥੇਸਿਸ ਦੀ ਪ੍ਰਕਿਰਿਆ ਜ਼ਿਆਦਾ ਹੋਵੇਗੀ, ਜਿਹਦੇ ਨਾਲ ਫਿਰ ਆਪਣੇ ਜਿਹੜੇ ਭੋਜਨ ਬੂਟੇ ਦੀ ਖੁਰਾਕ ਜਲਦੀ ਜ਼ਿਆਦਾ ਬਣਦੀ ਰਹੇਗੀ, ਜਿਹਦੇ ਨਾਲ ਆਪਣੇ ਦਾਣਿਆਂ ਦੇ ਵਿੱਚ ਆਪਣਾ ਦਾਣਿਆਂ ਦਾ ਸਾਈਜ਼ ਵਧੀਆ ਬਣੇਗਾ, ਦਾਣੇ ਆਪਣੇ ਵਧੀਆ ਚਮਕਦਾਰ ਹੋਣਗੇ। ਤੇ ਇਹ ਵੀ ਇੱਕ ਕੰਬੀਨੇਸ਼ਨ ਬਹੁਤ ਵਧੀਆ ਕੰਮ ਕਰਦਾ, ਜਿਹੜਾ ਕਿ ਆਪਾਂ ਨੂੰ ਗਿਆਰਾਂ ਤੋਂ ਬਾਰਾਂ ਸੌ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ। ਇਹ ਪੰਜਾਂ ਕਿੱਲਿਆਂ ਦੇ ਵਿੱਚ ਪੈਂਦਾ ਹੈ। ਤੇ ਇਹੋ ਆਪਣਾ ਜਿਹੜਾ ਸੇਮ ਟੈਕਨੀਕਲ ਕਸਟੋਡੀਆਂ ਵਾਲੇ ਨੇ, ਕਸਟੋਡੀਆ ਵਾਲਾ, ਉਹ ਆਪਾਂ ਨਹੀਂ ਵਰਤਣੀ, ਆਪਾਂ ਹੋਰ ਕਿਸੇ ਕੰਪਨੀ ਦੇ ਟੈਕਨੀਕਲ ਵਰਤ ਸਕਦੇ ਹਾਂ। ਆਪਾਂ ਨੂੰ ਯਾਨੀ ਕਿ ਦੋ ਸੌ ਤੋਂ ਲੈ ਕੇ ਦੋ ਸੌ ਵੀਹ ਰੁਪਏ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਨੂੰ ਖਰਚਾ ਪੈ ਸਕਦਾ। ਤੇ ਇਹ ਜਿੰਨੀਆਂ ਵੀ ਸਪਰੇਹਾਂ ਨੇ ਆਪਾਂ ਤਕਰੀਬਨ ਆਪਾਂ ਝੋਨੇ ਦੇ ਗੋਭ ਸਮੇਂ ਹੀ ਕਰਨੀਆਂ ਨੇ, ਯਾਨੀ ਕਿ ਜੇਕਰ ਆਪਾਂ ਗੱਲ ਕਰੀਏ ਸੱਤਰ।
ਸੱਤਰ ਕੁ ਦਿਨਾਂ ਦੇ ਲਗਭਗ ਆਪਣਾ ਝੋਨਾ ਗੋਹ ਦੇ ਵਿੱਚ ਹੁੰਦਾ। ਇਸ ਤੋਂ ਆਪਾਂ ਅਗਲੀ ਗੱਲ ਕਰਦੇ, ਜੇਕਰ ਆਪਾਂ ਥੋੜ੍ਹਾ ਕੋ ਮਹਿੰਗਾ ਟੈਕਨੀਕਲ ਵਰਤਣਾ ਚਾਹੁੰਦੇ, ਬਾਕੀ ਉਸ ਟੈਕਨੀਕਲ ਜੋ ਵਰਤਣ ਦੀ ਆਪਾਂ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਨਹੀਂ ਹੈ, ਤੇ ਉਹ ਹੈਗਾ ਜੀ ਆਪਣਾ ਥਾਈ ਫਲੂਜਾਮਾਈਡ, ਜਿਹੜਾ ਪਲਸਰ ਦੇ ਨਾਮ ਤੇ ਆਉਂਦਾ, ਜਿਹੜਾ ਆਪਣਾ ਸ਼ੀਤ ਬਲਾਈਟ ਤੇ ਕੰਮ ਕਰਦਾ, ਤੇ ਇਹ ਥੋੜ੍ਹਾ ਕੁ ਮਹਿੰਗਾ ਪੈਂਦਾ। ਬਾਕੀ ਇਸ ਨੂੰ ਵਰਤਣ ਦੀ ਜ਼ਰੂਰਤ ਨਹੀਂ, ਜੇਕਰ ਤੁਸੀਂ ਵਰਤਣਾ ਚਾਹੁੰਦੇ ਇਹ ਵੀ ਵਰਤ ਸਕਦੇ ਹੋ, ਯਾਨੀ ਕਿ ਤਿੰਨ ਸੌ ਰੁਪਈਏ ਕਿੱਲੇ ਦੇ ਲਗਭਗ ਇਹਦਾ ਖਰਚਾ ਆ ਜਾਂਦਾ ਆਪਾਂ ਨੂੰ। ਤੇ ਬਾਕੀ ਜਿਹੜੇ ਵੀਰਾਂ ਨੇ Supreme ਇੱਕ ਸੌ ਦਸ ਵੈਰਾਈਟੀ ਲਾਈ ਹੈ, ਜਿਨ੍ਹਾਂ ਨੇ ਝੂਠੀ ਕੰਗਿਆਰੀ ਯਾਨੀ ਕਿ ਹਲਦੀ ਰੋਗ ਤੋਂ ਵੀ ਕੋਈ ਸਪਰੇਅ ਕਰਨੀ ਚਾਹੁੰਦੇ ਨੇ, ਤਾਂ ਉਸ ਵਾਸਤੇ ਫਿਰ ਤੁਸੀਂ ਚਾਰ ਸੌ ਐਮ ਐਲ ਗਲੀਲੀਓ ਵੇ, ਜਿਹੜਾ ਆਪਣਾ ਪਿਕੋਕਸੀ ਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਦੇ ਨਾਂ ਤੇ ਟੈਕਨੀਕਲ ਆਉਂਦੇ ਨੇ, ਇਹ ਆਪਣਾ ਫਿਰ ਸ਼ੀਤ ਬਲਾਈਟ ਤੇ ਵੀ ਕੰਮ ਕਰਦੀ ਹੈ ਤੇ ਫਲ ਸਮਟ ਤੇ ਵੀ, ਯਾਨੀ ਕਿ ਹਲਦੀ ਰੋਗ ਤੇ ਵੀ ਕੰਮ ਕਰਦੀ ਤੇ ਸ਼ੀਤ ਬਲਾਈਟ ਤੇ, ਯਾਨੀ ਕਿ ਇੱਕੋ ਸਪਰੇਅ ਦੇ ਨਾਲ ਆਪਣੇ ਦੋਨਾਂ ਬਿਮਾਰੀਆਂ ਦਾ ਆਪਣਾ ਹਮਲਾ ਰੁਕ ਜਾਂਦਾ ਹੈ। ਤੇ ਜੇਕਰ ਤੁਸੀਂ ਇਹ ਆਪਾਂ ਸਪਰੇਅ ਕਰ ਸਕਦੇ ਹਾਂ ਸ਼ੀਤ ਬਲਾਈਟ ਤੇ ਵੀ ਤੇ ਆਪਾਂ ਹਲਦੀ ਰੋਗ ਤੇ ਵੀ। ਤੇ ਜੇਕਰ ਤੁਸੀਂ ਇਸ ਤੋਂ ਇਲਾਵਾ ਕਾਪਰ ਦੀ ਕਰਨਾ ਚਾਹੁੰਦੇ ਹੋ, ਉਹ ਵੀ ਆਪਾਂ ਕਰ ਸਕਦੇ ਹਾਂ। ਉਸ ਦੇ ਨਾਲ ਆਪਾਂ ਕੋਈ ਵੀ ਸਪਰੇਅ ਮਿਕਸ ਨਹੀਂ ਕਰ ਸਕਦੇ। ਤੇ ਉਸ ਦੇ ਆਪਾਂ ਜੇਕਰ ਮੰਨੀਏ ਵਧੀਆ ਫਿਰ ਆਪਾਂ ਨੂੰ ਗਲੀਲੀਓ ਵੀ ਆਪਾਂ ਕਰ ਸਕਦੇ ਹਾਂ Supreme ਇੱਕ ਸੌ ਦਸ ਵੈਰਾਈਟੀ ਤੇ। ਬਾਕੀ ਜਿਹੜੀਆਂ ਜੇਕਰ ਤੁਸੀਂ ਦੂਜੇ ਸਪਰੇਆਂ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਆਪਣਾ ਕੀਟਨਾਸ਼ਕ ਦੋਵੇਂ ਆਪਾਂ ਮਿਕਸ ਕਰਕੇ ਘੋਲ ਅਲੱਗ-ਅਲੱਗ ਬਣਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨਾ ਚਾਹੁੰਦੇ ਨੇ, ਉਹ ਵੀ ਆਪਣਾ ਵੱਖਰਾ ਵੱਖਰਾ ਘੋਲ ਬਣਾ ਕੇ ਇਹਨਾਂ ਦੇ ਨਾਲ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ, ਕਿਉਂਕਿ ਜਿਹੜੇ ਆਪਣੇ ਹਲਕੇ ਜਾਂ ਰੇਤਲੇ ਵਾਹਨਾਂ ਦੇ ਵਿੱਚ ਜਿਹੜੇ ਕਿਸਾਨ ਨੇ ਆਪਣੇ ਇਹ ਤੇਰਾਂ ਜ਼ੀਰੋ ਪੰਤਾਲੀ ਆਪਾਂ ਸਪਰੇਅ ਕਰਦੇ ਨੇ, ਉਹ ਵੀ ਆਪਾਂ ਵੱਖ-ਵੱਖ ਘੋਲ ਬਣਾ ਕੇ ਇਸ ਦੀ ਸਪਰੇਅ ਕਰ ਸਕਦੇ ਹਾਂ। ਤੇ ਬਾਕੀ ਇਹ ਆਪਣੇ ਜਿਹੜੇ ਟੈਬੂਕੋਨਾਜ਼ੋਲ ਜਾਂ ਹੈਗਜ਼ਾਕੋਨਾਜ਼ੋਲ ਆਪਣੇ ਇਹ ਬਹੁਤ ਵਧੀਆ ਟੈਕਨੀਕਲ ਨੇ, ਸਿਸਟੈਮਿਕ ਆਪਣੇ ਕੰਮ ਕਰਦੇ ਨੇ ਤੇ ਬਹੁਤ ਵਧੀਆ ਨੇ, ਸਸਤੇ ਤੇ ਬਹੁਤ ਹੀ ਆਪਾਂ ਨੂੰ ਮਹਿੰਗੇ ਜਿਹੜੀ ਇਹਨਾਂ ਵੈਰਾਈਟੀਆਂ ਦੇ ਵਿੱਚ ਮਹਿੰਗੇ ਟੈਕਨੀਕਲ ਵਰਤਣ ਦੀ ਜ਼ਰੂਰਤ ਨਹੀਂ ਗੀ। ਆਪਾਂ ਨੂੰ ਐਮਿਸਟਾ ਟੋਪ ਹੋ ਗਏ, ਕਿਉਂਕਿ ਉਹ ਜਿਹੜੀ ਦੂਜੀਆਂ ਵੈਰਾਈਟੀਆਂ ਨੇ ਫੂਸਾ ਚੁਤਾਲੀ ਜਿਹੜੀਆਂ ਲੰਮੇ ਸਮੇਂ ਲੈਣ ਵਾਲੀਆਂ ਵੈਰਾਈਟੀਆਂ ਦੇ ਵਿੱਚ ਵਰਤੇ ਜਾਂਦੇ ਨੇ, ਤੇ ਇਹ ਆਪਣਾ ਹੈਗਜ਼ਾਕੋਨਾਜ਼ੋਲ ਵਰਤ ਸਕਦੇ ਹਾਂ, ਜਾਂ ਆਪਾਂ ਜਿਹੜੇ ਆਪਾਂ ਦੋ ਤੁਹਾਨੂੰ ਦੱਸੇ ਨੇ ਕੰਬੀਨੇਸ਼ਨ, ਇਹ ਕਈਆਂ ਕੰਪਨੀਆਂ ਦੇ ਆਉਂਦੇ ਨੇ। ਆਪਾਂ ਕਸਟੋਡੀਆ ਦਾ ਨਹੀਂ ਲੈਣਾ, ਹੋਰ ਜਿਹੜੇ ਆਪਾਂ ਨੂੰ ਗਿਆਰਾਂ ਬਾਰਾਂ ਸੌ ਦੇ ਕਿੱਲੇ ਦੇ ਵਿੱਚ ਆਪਾਂ ਨੂੰ ਪੰਜ ਕਿੱਲਿਆਂ ਦੇ ਵਿੱਚ ਇਹ ਦਵਾਈ ਪੈਂਦੀ ਆ, ਆਪਾਂ ਉਹ ਆਪਾਂ ਲੈ ਕੇ ਸਪਰੇਅ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।